ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਇਹ ਬੀਤੇ ਵਰੇ ਚੀਨ 'ਚ ਹੋਈਆਂ ਏਸ਼ੀਅਨ ਖੇਡਾਂ ਦੇ ਵਿੱਚ ਹੁਸ਼ਿਆਰਪੁਰ ਦੀ ਧੀ ਹਰਮਿਲਨ ਬੈਂਸ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਹੋਇਆਂ ਦੋ ਮੈਡਲ ਹਾਸਲ ਕੀਤੇ ਗਏ ਸੀ, ਅ, ਜਿਸ ਤੋਂ ਬਾਅਦ ਜਿੱਥੇ ਹਰਮਿਲਨ ਬੈਂਸ ਦੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਸੀ, ਉੱਥੇ ਹੀ ਪੂਰੇ ਦੇਸ਼ ਭਰ ਦੇ ਵਿੱਚ ਖਾਸ ਕਰ ਪੰਜਾਬ ਦੀ ਧਰਤੀ ਤੇ ਜ਼ਿਆਦਾ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਸੀ, ਕਿਉਂਕਿ ਦੁਆਬਾ ਖੇਤਰ ਚੋਂ ਇਕੱਲੀ ਹਰਮਿਲਨ ਬੈਂਸ ਵੱਲੋਂ ਜਿਹੜਾ ਏਸ਼ੀਅਨ ਖੇਡਾਂ ਦੇ ਵਿੱਚ ਉਹ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਹਰਮਿਲਨ ਬੈਂਸ ਦਾ ਜਿਹੜਾ ਵਿਸ਼ੇਸ਼ ਤੌਰ ਤੇ ਸਨਮਾਨ ਸਮਾਗਮ ਵੀ ਕਰਵਾਇਆ ਗਿਆ ਸੀ। ਪਰੰਤੂ ਹੁਣ ਇਸ ਇਸ ਵਿੱਚ ਇੱਕ ਅ, ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹਰਮਿਲਨ ਬੈਂਸ ਵੱਲੋਂ ਪੰਜਾਬ ਨੂੰ ਅਲਵਿਦਾ ਆਖ ਕੇ ਚੰਡੀਗੜ੍ਹ ਦੇ ਵਿੱਚ ਡੇਰੇ ਲਾਏ ਗਏ ਨੇ। ਆਖਰਕਾਰ ਹਰਮਿਲਨ ਬੈਂਸ ਵੱਲੋਂ ਇਸ ਕਦਮ ਕਿਉਂ ਚੁੱਕਿਆ ਗਿਆ? ਮੇਰੇ ਨਾਲ ਗੱਲਬਾਤ ਕਰਨ ਲਈ ਹਰਮਿਲਨ ਅ, ਬੈਂਸ ਦੇ ਪਿਤਾ ਅਮਨਦੀਪ ਸਿੰਘ ਬੈਂਸ ਮੌਜੂਦ ਨੇ, ਗੱਲਬਾਤ ਕਰਾਂਗੇ। ਅਮਨਦੀਪ ਜੀ, ਜਦੋਂ ਅ, ਬੇਟੀ ਵੱਲੋਂ ਦੋ ਤਗਮੇ ਜਿੱਤੇ ਗਏ ਸਨ, ਏਸ਼ੀਅਨ ਖੇਡਾਂ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਸੀ, ਬਹੁਤ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਸੀ, ਸਰਕਾਰਾਂ ਤੱਕ ਅ, ਸਰਕਾਰਾਂ ਵੱਲੋਂ ਵੀ ਪਹੁੰਚ ਕੀਤੀ ਗਈ ਸੀ, ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਵੱਲੋਂ ਇਹ ਜਿਹੜਾ ਅ, ਖਾ ਅ, ਖਾਣੇ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਸੀ, ਰੱਖਿਆ ਗਿਆ ਸੀਗਾ, ਤੇ ਹੁਣ ਕੀ ਹੋ ਗਿਆ ਕਿ ਹਰਮਿਲਨ ਬੈਂਸ ਵੱਲੋਂ ਜਿਹੜਾ ਪੰਜਾਬ ਨੂੰ ਅਲਵਿਦਾ ਆਖ ਦਿੱਤਾ ਗਿਆ ਜੀ?
ਪੰਜਾਬ ਨੇ ਸਾਡੇ ਨਾਲ ਜੋ ਗੱਲਾਂ ਵਾਅਦੇ ਕੀਤੇ ਉਹ ਨਿਭਾਏ ਨਹੀਂ। ਦੇਖੋ, ਇਹਨਾਂ ਨੇ ਬੱਤੀ ਮੈਡਲ ਸਾਡੇ ਪੰਜਾਬ ਦੇ ਆਏ, ਇਹਨਾਂ ਨੇ ਚੁਣ ਕੇ ਗਿਆਰਾਂ ਬੰਦਿਆਂ ਨੂੰ, ਗਿਆਰਾਂ ਬੱਚਿਆਂ ਨੂੰ, ਪਲੇਅਰਾਂ ਨੂੰ ਇਹਨਾਂ ਨੇ ਐਸ ਡੀ ਐਮ ਅਤੇ ਡੀ ਐਸ ਪੀ ਦੀਆਂ ਨੌਕਰੀਆਂ ਦਿੱਤੀਆਂ। ਅਸੀਂ ਬੜੇ ਖੁਸ਼ ਹਾਂ ਵੀ ਚਲੋ ਇਹਨਾਂ ਨੂੰ ਮਿਲੀਆਂ। ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੂੰ ਕਿਉਂ ਮਿਲੀਆਂ, ਉਹਨਾਂ ਨੂੰ ਮਿਲੀਆਂ, ਬਹੁਤ ਵਧੀਆ ਗੱਲ ਆ, ਪਰ ਬਾਕੀ ਮੈਡਲ ਵੀ ਜਿਹੜੇ ਉਹ ਨਾਲ ਦੇ ਸੀ ਬੱਚੇ। ਸਾਡੀ ਕੁੜੀ ਦੇ ਤਾਂ ਦੋ ਆ, ਸਿਫਤ ਕੌਰ ਦੇ ਦੋ ਆ, ਦੋਵਾਂ ਦੋਵਾਂ ਮੈਡਲ ਵਾਲਿਆਂ ਨੂੰ ਇਹਨਾਂ ਨੇ ਨਹੀਂ ਪੁੱਛਿਆ, ਉਹਨਾਂ ਨੂੰ ਕਿਉਂ ਨਹੀਂ ਦਿੱਤੀ ਗਈ? ਸਾਡੇ ਬੱਚੇ ਨੂੰ ਵੀ ਪੰਜਾਬ 'ਚ ਨੌਕਰੀ ਮਿਲਦੀ, ਅਸੀਂ ਪੰਜਾਬ 'ਚ ਰਹਿਣਾ ਚਾਹੁੰਦੇ ਹਾਂ, ਸਾਨੂੰ ਕਿਉਂ ਕੱਢਿਆ ਗਿਆ? ਸਾਨੂੰ ਸੈਂਟਰ ਗੌਰਮੈਂਟ ਨੇ ਨੌਕਰੀ ਦਿੱਤੀ, ਸਾਨੂੰ ਚੰਡੀਗੜ੍ਹ ਸ਼ਿਫਟ ਹੋਣਾ ਪਿਆ। ਸਾਨੂੰ ਪੰਜਾਬ ਵੱਲੋਂ ਜਦੋਂ ਨੌਕਰੀਆਂ ਅਨਾਉਂਸ ਹੋ ਗਈਆਂ, ਸਾਨੂੰ ਨਹੀਂ ਬੁਲਾਇਆ ਗਿਆ, ਤਾਂ ਅਸੀਂ ਹਾਰ ਕੇ ਗਏ ਹਾਂ। ਅਸੀਂ ਕੋਈ ਦ- ਖੁਸ਼ ਖੁਸ਼ੀ ਨਹੀਂ ਗਏ, ਖੁਸ਼ ਨਹੀਂ ਗਏ ਹੈਗੇ, ਅਸੀਂ ਦੁਖੀ ਹੋ ਕੇ ਗਏ ਹਾਂ ਵੀ ਸਾਨੂੰ ਇੱਥੇ ਕਿਉਂ ਨਹੀਂ। ਇੱਕ ਇੱਕ ਸੀ ਐਮ ਸਾਹਿਬ ਨੂੰ ਅਸੀਂ ਟਰੈਕ ਦੀ ਮੰਗ ਰੱਖੀ ਸੀ ਵੀ ਸਾਨੂੰ ਮਾਲਪੁਰ ਟਰੈਕ ਹੈ ਨਹੀਂਗਾ, ਹੁਸ਼ਿਆਰਪੁਰ ਟਰੈਕ ਹੈ ਨਹੀਂਗਾ। ਸੀ ਐਮ ਸਾਹਿਬ ਨੇ ਸਾਡੀ ਉਹ ਵੀ ਨਹੀਂ ਗੱਲ ਗੌਲੀ ਅਜੇ ਤਾਈਂ ਵੀ ਠੀਕ ਆ ਜੀ, ਮਿਲਨ ਨੇ ਮੰਗਿਆ ਸੀ ਤਾਂ ਅਸੀਂ ਦੇ ਦਿੰਦੇ ਹਾਂ। ਅਤੇ ਅਸੀਂ ਦੱਸੋ ਇੱਥੇ ਪੰਜਾਬ 'ਚ ਕੀ ਜੇ ਇਹਨਾਂ ਨੇ, ਸੀ ਐਮ ਸਾਹਿਬ ਨੇ ਪਿਛਲੀ ਏਸ਼ੀਅਨ ਗੇਮ 'ਤੇ ਸਵਰਨ ਸ- ਜਿਹੜਾ ਇਨਕੇ ਰੋਇੰਗ ਦੇ ਵਿੱਚੋਂ ਮੈਡਲ ਆਇਆ ਸੀ ਗੋਲਡ, ਉਹਦੇ ਘਰ ਜਾ ਕੇ ਕਿਹਾ ਸੀ ਵੀ ਅਸੀਂ ਹਰਿਆਣੇ ਦੇ ਬਰਾਬਰ ਤੁਹਾਨੂੰ ਪੈਸੇ ਦੇਵਾਂਗੇ, ਕੈਸ਼ ਅਵਾਰਡ, ਅਤੇ ਉਹ ਅਵਾਰਡ ਵੀ ਇਹਨਾਂ ਨੇ ਨਹੀਂ ਵਧਾਏ ਸਾਡੇ, ਉਹ ਵੀ ਉਹੀ ਰੱਖੇ ਜੋ ਪੁਰਾਣੇ ਸੀਗੇ। ਔਰ ਇਹ ਅਸੀਂ ਪੈਸੇ ਦੀ ਭੁੱਖ ਦੀ ਗੱਲ ਨਹੀਂ ਕਰਦੇ, ਕਈ ਨਿਆਣੇ, ਕਈ ਲੋਕੀ ਸੋਚਦੇ ਪੈਸੇ ਕਰਕੇ ਨਹੀਂ ਕਹਿੰਦੇ। ਤੁਸੀਂ ਤੁਹਾਡਾ ਸਾਡਾ ਬੱਚਾ ਇੰਡੀਆ ਕੈਂਪ ਦੇ ਵਿੱਚ ਆ, ਇੰਡੀਆ ਕੈਂਪ 'ਚ ਹਰਿਆਣੇ ਦੀਆਂ, ਯੂਪੀ ਦੀਆਂ, ਸਾਊਥ ਦੀਆਂ ਕੁੜੀਆਂ ਨਾਲ ਟ੍ਰੇਨਿੰਗ ਕਰਦੀਆਂ। ਉਹ ਡੇਲੀ ਨਿਆਣੇ ਟੌਂਟ ਕਰਦੇ ਆ, ਮਿਲਨ ਤੈਨੂੰ ਤਾਂ ਪਝੱਤਰ ਲੱਖੇ ਮਿਲਿਆ, ਚਲੋ ਸਾਨੂੰ ਤਿੰਨ ਕਰੋੜ ਮਿਲਿਆ, ਸਾਨੂੰ ਦੋ ਕਰੋੜ ਮਿਲਿਆ। ਉਹ ਡੇਲੀ ਅਪਸੈਟ ਹੁੰਦਾ ਸਾਡਾ ਬੱਚਾ। ਅਸੀਂ ਇਹ ਕਹਿੰਦੇ ਵੀ ਜਿਹਦੇ ਬੱਚੇ ਉੱਥੇ ਪਹੁੰਚੇ ਨਹੀਂ, ਉਹਨਾਂ ਨੂੰ ਨਹੀਂ ਪਤਾ ਇਸ ਦੁੱਖ ਦਾ, ਸਾਨੂੰ ਪਤਾ ਰੋਜ਼ ਜੋ ਗੱਲਾਂ ਸੁਣੀ। ਬੇਟੀ ਕਹਿੰਦੀ ਮੈਂ ਕੈਂਪ ਛੱਡ ਕੇ ਆ ਜਾਂਦੀ ਪਾਪਾ, ਵੀ ਇਹ ਜਾਂ ਤਾਂ ਸਾਰੇ ਇੰਡੀਆ ਦਾ ਇੱਕ ਕਰ ਦਿਓ ਜਾਂ ਸਾਡਾ ਵੀ ਵਧਾ ਦਿਓ। ਸਰਕਾਰਾਂ ਨੂੰ ਕਹੋ ਵੀ ਸਾਨੂੰ ਇੱਥੇ ਬੇਇੱਜ਼ਤੀ ਰੋਜ਼ ਕਰਾਉਣ ਨਾਲੋਂ ਸਾਨੂੰ ਬਹੁਤ ਬੁਰਾ ਲੱਗਦਾ ਜਦੋਂ ਇੱਦਾਂ ਰੋਜ਼ ਟ੍ਰੇਨਿੰਗ ਤੋਂ ਪਹਿਲਾਂ ਇਹ ਗੱਲਾਂ ਸ਼ੁਰੂ ਹੋ ਜਾਂਦੀਆਂ, ਮੇਰੀ ਟ੍ਰੇਨਿੰਗ ਅਪਸੈਟ ਹੋ ਜਾਂਦੀ ਆ।
ਮੈਨੂੰ ਯਾਦ ਆ ਰਿਹਾ ਕਿ ਸ਼ਾਇਦ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਉਸ ਵਕਤ ਵੀ ਹੋਇਆ ਸੀ ਜਦੋਂ ਇਹ ਚੰਡੀਗੜ੍ਹ ਏਅਰਪੋਰਟ ਤੇ ਜਿਹੜੇ ਸਾਡੇ ਪੰਜਾਬ ਦੇ ਖਿਡਾਰੀ ਉਤਰੇ ਸੀ, ਤਾਂ ਉੱਥੇ ਮੌਕੇ ਤੇ ਮੀਤ ਹੇਅਰ ਖੇਡ ਮੰਤਰੀ, ਸਪੋਰਟਸ ਮਿਨਿਸਟਰ ਪੰਜਾਬ ਵੀ ਮੌਕੇ ਤੇ ਮੌਜੂਦ ਸਨ, ਪਰੰਤੂ ਬਾਵਜੂਦ ਇਸ ਦੇ ਕੋਈ ਹੱਲ ਤਾਂ ਕੀ ਕੱਢਣਾ ਸੀਗਾ, ਉਲਟਾ ਅਲਵਿਦਾ ਆਖ ਦਿੱਤਾ ਗਿਆ ਜੀ।
ਹਾਂਜੀ, ਮੀਤ ਹੇਅਰ ਜੀ ਨੇ ਕਿਹਾ ਸੀ ਮੈਂ ਸੀਐਮ ਜੀ ਨਾਲ ਗੱਲ ਕਰਾਂਗਾ, ਸੀਐਮ ਸਾਹਿਬ ਤੋਂ ਇਹ ਕਰਾਵਾਂਗੇ ਅਪਰੂਵ, ਪਰ ਮੀਤ ਹੇਅਰ ਜੀ ਨੇ ਕੋਈ ਗੱਲ ਨਹੀਂ ਕੀਤੀ, ਨਾ ਸੀਐਮ ਸਾਹਿਬ ਨੇ ਇਸ ਬਾਰੇ ਗੱਲ ਕੀਤੀ। ਸਮਾਂ ਕਿ ਹੁਣ ਦੇਖੋ, ਮੈਂ ਇਹ ਗੱਲਾਂ ਪਰਸਨਲੀ ਹੋ ਜਾਣੀਆਂ ਫਿਰ ਉਹਨੂੰ ਕਹਿਣਾ ਤਾਂ ਸਾਨੂੰ ਅੱਠ ਤਰੀਕ ਨੂੰ ਸੱਦ ਲਿਆ ਬੈਂਗਲੌਰ ਤੋਂ ਵੀ ਤੁਹਾਨੂੰ ਆਨਰ ਕਰਨਾ, ਤੇ ਉੱਦਣ ਹੀ ਮੀਤ ਹੇਅਰ ਜੀ ਨੇ ਆਪਣਾ ਵਿਆਹ ਰੱਖ ਲਿਆ। ਦੱਸੋ ਵਿਆਹ ਵਾਲੇ ਦਿਨ ਕਿੱਦਾਂ ਉਹਨਾਂ ਦਾ? ਫਿਰ ਉਹਨਾਂ ਨੂੰ ਬੱਚਿਆਂ ਨੂੰ ਕਹਿੰਦੇ ਵਾਪਸ ਜਾਓ, ਅਸੀਂ ਦੁਬਾਰਾ ਤੁਹਾਨੂੰ ਸੱਦਾਂਗੇ। ਅਕਤੂਬਰ ਦੇ ਵਿੱਚ ਜਾ ਕੇ ਜਿਹੜੀਆਂ ਗੇਮਾਂ ਹੋਈਆਂ ਆ, ਹਰਿਆਣੇ ਨੇ ਆਪਣੇ ਬੱਚਿਆਂ ਨੂੰ ਪੈਸੇ ਦੇ ਦਿੱਤੇ ਵੀ ਜਾਓ ਓਲੰਪਿਕ ਦੀ ਤਿਆਰੀ ਕਰੋ। ਸਾਡੇ ਘਰੋਂ ਦਿੱਤੇ ਗਏ ਸਾਡੇ ਪੈਸੇ, ਹੁਣ ਦਿੱਤੇ ਗਏ ਚਾਰ ਪੰਜ ਮਹੀਨੇ ਬਾਅਦ ਬੱਚੇ। ਹੁਣ ਜੇ ਸਾਨੂੰ ਪੈਸੇ ਮਿਲੇ ਹੁੰਦੇ, ਅਸੀਂ ਵੀ ਬਾਹਰ ਟ੍ਰੇਨਿੰਗ ਕਰਨ ਚਲੇ ਜਾਂਦੇ ਉਸੇ ਟਾਈਮ। ਪੰਜ ਮਹੀਨੇ ਬਾਅਦ ਪੈਸੇ ਦੇ ਰਹੇ ਆ, ਇੱਕ ਤਾਂ ਉਹ ਦੇ ਵੀ ਉਹੀ ਪੁਰਾਣੀ ਪਾਲਿਸੀ ਮੁਤਾਬਕ ਰਹੇ ਆ, ਔਰ ਬੱਚੇ ਆਪਣਾ ਦੂਜੇ ਬੱਚਿਆਂ ਨਾਲੋਂ ਕਿੰਨੇ ਪਛੜ ਗਏ, ਪੰਜ ਮਹੀਨੇ ਪਛੜ ਗਏ। ਤੁਸੀਂ ਕਹਿ ਰਹੇ ਅਸੀਂ ਪੰਜਾਬ ਹਰਿਆਣੇ ਤੋਂ ਯੂਪੀ ਤੋਂ ਅੱਗੇ ਲੈ ਕੇ ਜਾਣਾ, ਕਿੱਦਾਂ ਲੈ ਕੇ ਜਾਵਾਂਗੇ, ਮੈਨੂੰ ਨਹੀਂ ਸਮਝ ਆਉਂਦਾ। ਜਦੋਂ ਇਹ ਪਾਲਿਸੀ, ਅੱਛਾ ਉਹ ਤੋਂ ਬਾਅਦ ਪਾਲਿਸੀ ਇੱਥੇ ਸਾਡਾ ਪੱਕਾ ਜਾਣ ਦਾ ਮਨ ਕਿਉਂ ਬਣਿਆ, ਮੈਂ ਵੀ ਕਿਉਂ ਕਿਹਾ, ਇਹਨਾਂ ਨੇ ਗਿਆਰਾਂ ਪਲੇਅਰਾਂ ਨੂੰ ਐਸ ਡੀ ਐਮ ਅਤੇ ਡੀ ਐਸ ਪੀ ਲਾਉਣ ਤੋਂ ਬਾਅਦ ਪਾਲਿਸੀ ਕੀ ਬਣਾਈ ਆ ਵੀ ਹੁਣ ਅਸੀਂ ਤੁਹਾਨੂੰ ਅਥਲੈਟਿਕ ਕੋਚ ਰੱਖਾਂਗੇ ਜਾਂ ਡੀ ਐਸ ਓ ਰੱਖਾਂਗੇ। ਉਹ ਜਦ ਕਿ ਉਹ ਉਹ ਮੌਕੇ ਖਤਮ ਕਰ ਦਿੱਤੇ ਗਏ ਵੀ
ਇਸ ਤੋਂ ਇਸ ਤੋਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਜਿਹੜੀ ਪੰਜਾਬ ਦੀ ਸਪੋਰਟਸ ਪਾਲਿਸੀ ਹੋਏਗੀ ਉਹ ਦੇਸ਼ ਭਰ ਦੀ ਨੰਬਰ ਇੱਕ ਦੀ ਪਾਲਿਸੀ ਜਿਹੜੀ ਬਣਾ ਦਿੱਤੀ ਗਈ ਆ।
ਵਨ ਪਾਲਿਸੀ ਹੋਏਗੀ, ਲੇਕਿਨ ਇਸ ਵੇਲੇ ਜ਼ੀਰੋ ਪਾਲਿਸੀ ਆ ਇਹ।
ਹਾਂਜੀ,
ਦੇਖੋ, ਅਸੀਂ ਜੇ ਕੋਚ ਲੱਗਣਾ ਆ, ਅਸੀਂ ਬੀਏ ਤੋਂ ਬਾਅਦ ਨੌ ਮਹੀਨੇ ਦਾ ਕੋਰਸ ਹੈ ਐਨ I S ਦਾ, ਪਟਿਆਲੇ ਕਰਾ ਕੇ ਅਸੀਂ ਆਪਣੀ ਬੱਚੀ ਨੂੰ ਕੋਚ ਲਵਾ ਸਕਦੇ ਸੀ। ਕੋਚ ਮਾੜੀ ਜੌਬ ਨਹੀਂ ਮੈਂ ਕਹਿੰਦਾ, ਪਰ ਉਹ ਜੌਬ ਜੋ ਉਹਦਾ ਉਹਨੂੰ ਰਿਗਾਰਡ ਆ ਏਸ਼ੀਅਨ ਗੇਮ ਦਾ, ਓਲੰਪਿਕ ਦੇ ਰਿਗਾਰਡ ਨਹੀਂ ਹੈਗਾ। ਉਹ ਨੈਸ਼ਨਲ ਮੈਡਲਿਸਟ ਨੂੰ ਕੋਚ ਲਾਇਆ ਜਾਵੇ, ਜਿਹੜੇ ਨੈਸ਼ਨਲ ਚੋਂ ਗੋਲਡ ਪੰਜਾਬ ਦਾ ਲੈ ਕੇ ਆਉਂਦਾ, ਉਹ ਕੋਚ ਲੱਗਣ ਦੇ ਕਾਬਲ ਆ, ਉਹਨੂੰ ਲਾਉਣਾ ਵੀ ਚਾਹੀਦਾ। ਉਹ ਪੋਸਟ ਤੁਸੀਂ ਜੇ ਓਲੰਪਿਕ ਏਸ਼ੀਆ ਨੂੰ ਉਹ ਪੋਸਟਾਂ ਕਹਿੰਦੇ ਆ ਲੈ ਲਓ, ਤਾਂ ਇਹ ਤਾਂ ਬੇਇੱਜ਼ਤੀ ਕਰਨ ਵਾਲੀ ਗੱਲ ਹੈ, ਕਿਉਂਕਿ ਨਾਲ ਦੇ ਬੱਚਿਆਂ ਦੇ ਜ਼ਿਲ੍ਹੇ ਸਟੇਟਾਂ ਦੇ ਜਿਹੜੇ ਹੈਗੇ ਆ ਉਹ ਡੀਐਸਪੀ ਲੱਗਣ, ਸਾਡਾ ਜਾ ਕੇ ਕੋਚ ਲੱਗੂਗਾ, ਤੇ ਕੀ ਉੱਥੇ ਪ੍ਰਭਾਵ ਪੈਂਦਾ ਸਾਡੇ ਬੱਚਿਆਂ ਦਾ।
ਪਰ ਬੱਤੀਆਂ ਦੇ ਵਿੱਚੋਂ ਮਹਿਜ਼ ਗਿਆਰਾਂ ਨੂੰ ਜਿਹੜੀ ਉਹ ਨੌਕਰੀ ਦਿੱਤੀ ਗਈ ਹੈ ਤੇ ਜਿਹੜੇ ਬਾਕੀ ਦੇ ਰਹਿੰਦੇ ਉਹਨਾਂ ਲਈ ਪਾਲਿਸੀ ਚੇਂਜ ਕਰ ਦਿੱਤੀ ਗਈ ਹੈ। ਕਹਿ ਸਕਦੇ ਹਾਂ ਕਿ ਸਿੱਧੇ ਤੌਰ ਤੇ ਭੇਦਭਾਵ ਹੋਇਆ ਜਾਂ ਸਰਕਾਰ ਵੱਲੋਂ ਜਾਂ ਮੁੱਖ ਮੰਤਰੀ ਵੱਲੋਂ ਸਿਰਫ ਆਪਣੇ ਪਸੰਦੀਦਾ ਨੂੰ ਜਿਹੜਾ ਮੋਹਰੀ ਬਣਾ ਕੇ ਉਹਨਾਂ ਨੂੰ ਨੌਕਰੀ ਦਿੱਤੀ ਗਈ ਹੈ ਜੀ।
ਸਹੀ ਗੱਲ, ਇਹੀ ਗੱਲ ਹੋਈ ਹੈ, ਭੇਦਭਾਵ ਹੋਇਆ ਗਿਆ, ਔਰ ਇਹ ਬਾਕੀ ਬੱਚਿਆਂ ਨਾਲ ਸ਼ਰੇਆਮ ਧੋਖਾ ਆ। ਤੁਸੀਂ ਜਾਂ ਤਾਂ ਬਾਕੀਆਂ ਨੂੰ ਵੀ ਲੈ ਲਓ ਜਾਂ ਇਹਨਾਂ ਨੂੰ ਵੀ ਉਹੀ ਕੋਚ ਤੇ ਐਸਡੀਐਮ ਕੋਚ ਤੇ ਡੀਐਸਓ ਲਾ ਦਿਓ, ਸਾਰਿਆਂ ਨੂੰ ਇੱਕੋ ਜਿਹਾ ਲਾ ਦਿਓ ਤੁਸੀਂ। ਇਹ ਉਹ ਵੀ ਉਹੀ ਏਸ਼ੀਅਨ ਗੇਮ ਖੇਡ ਕੇ ਆ ਰਹੇ, ਉਹ ਵੀ ਉਹੀ ਏਸ਼ੀਅਨ ਗੇਮ ਖੇਡ ਕੇ ਆ ਰਹੇ ਆ। ਜਾਂ ਤਾਂ ਹੋਵੇ ਨਾ ਵੀ ਉਹ ਤਾਂ ਵੀ ਜੀ ਦੂਜਾ ਤੂਰ ਤੂਰ ਵੀ ਉਹੀ ਏਸ਼ੀਅਨ ਖੇਡ ਕੇ ਆਇਆ, ਕ੍ਰਿਕਟ ਵਾਲੀ ਕੁੜੀ ਤਾਂ ਏਸ਼ੀਅਨ ਗੇਮ ਖੇਡੀ ਨਹੀਂ, ਹਾਕੀ ਵਾਲੇ ਵੀ ਉਹੀ ਖੇਡ ਕੇ ਆਏ ਆ।
ਤੁਸੀਂ ਪਾਲਿਸੀ ਚੇਂਜ ਕਰਦੇ, ਉਹਦੇ ਤੋਂ ਜ਼ਿਆਦਾ ਸਾਰੇ ਬੱਚੇ ਬੱਚਿਆਂ ਨੂੰ ਤਕਲੀਫ ਹੋਈ ਆ ਵੀ ਸਾਨੂੰ ਤਾਂ ਗਾਹਾਂ ਮੌਕਾ ਹੀ ਹੈ ਨਹੀਂ। ਜੇ ਗਾਹਾਂ ਜਾ ਕੇ ਬੱਚੇ ਹੋਰ ਮੈਡਲ ਲੈ ਕੇ ਆਉਂਦੇ ਆ, ਮੌਕਾ ਹੀ ਹੈ ਨਹੀਂ, ਮੌਕਾ ਹੀ ਖਤਮ ਕਰ ਦਿੱਤਾ ਗਿਆ ਪੰਜਾਬ ਦੇ ਬੱਚਿਆਂ ਲਈ। ਅੱਗੇ ਹੁੰਦਾ ਸੀ ਵੀ ਮੈਂ ਡੀ ਐਸ ਪੀ ਬਣਨਾ, ਮੈਂ ਐਸ ਡੀ ਐਮ ਬਣਨਾ, ਮੈਂ ਡੀ ਮੈਂ ਓਲੰਪਿਕ 'ਚੋਂ ਮੈਡਲ ਲੈਣਾ, ਮੈਂ ਏਸ਼ੀਆ 'ਚੋਂ ਮੈਡਲ ਲੈਣਾ। ਹੁਣ ਪੰਜਾਬ ਦੇ ਬੱਚੇ ਲਈ ਦੱਸੋ ਕੀ? ਅਗਲਾ ਕਹਿੰਦਾ ਕੋਚ ਬਣਨਾ, ਮੈਂ ਮੈਂ ਕਾਹਨੂੰ ਇੰਨੀ ਮਿਹਨਤ ਕਰਾਂ, ਮੈਂ ਜਾ ਕੇ ਕੋਰਸ ਕਰ ਐਨ I S the course ਕਰਦਾ, ਮੈਂ ਕੋਚ ਲੱਗ ਜਾਊਂਗਾ।
ਇਸ ਤੋਂ ਪਹਿਲਾਂ ਵੀ ਜਦੋਂ ਅਹ, ਹਰਮਿਲਨ ਬੈਂਸ ਚੀਨ ਦੇ ਵਿੱਚ ਜਾਂਦੇ ਆ, ਏਸ਼ੀਅਨ ਖੇਡਾਂ ਦੇ ਵਿੱਚ ਪ੍ਰਦਰਸ਼ਨ ਕਰਨ ਲਈ ਜਾਂਦੇ ਆ, ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਇੱਥੇ ਹੁਸ਼ਿਆਰਪੁਰ ਦੇ ਵਿੱਚ ਕੀ ਪੂਰੇ ਦੁਆਬੇ ਖੇਤਰ ਦੇ ਵਿੱਚ ਜਿਹੜਾ ਸਿੰਥੈਟਿਕ ਟਰੈਕ ਉਹ ਨਹੀਂ ਸੀ। ਹਿਮਾਚਲ ਦੇ ਵਿੱਚ ਜਾ ਕੇ ਸ਼ਾਇਦ ਹਰਮਿਲਨ ਨੂੰ ਜਿਹੜੀ ਪ੍ਰੈਕਟਿਸ ਕਰਨੀ ਪੈ ਰਹੀ ਸੀ। ਸਮੇਂ-ਸਮੇਂ ਤੇ ਤੁਹਾਡੇ ਵੱਲੋਂ ਮੰਗ ਵੀ ਕੀਤੀ ਜਾ ਰਹੀ ਸੀ, ਮੀਡੀਆ ਵੱਲੋਂ ਵੀ ਤੁਹਾਡੀ ਆਵਾਜ਼ ਜਿਹੜੀ ਉੱਪਰ ਤੱਕ ਪਹੁੰਚਾਈ ਜਾ ਰਹੀ ਸੀ। ਟਰੈਕ ਤਾਂ ਮਿਲਣੋਂ ਖੁੰਝ ਗਿਆ, ਬਟ ਬੇਟੀ ਵੀ ਹੁਣ ਤੁਸੀਂ ਦੂਏ ਪਾਸੇ ਸਟੇਟ 'ਚ ਤੋਰ ਦਿੱਤੀ।
ਮੈਂ ਉਦਣ ਵੀ ਸਰ ਤੁਹਾਡੇ ਵਾਲੇ ਚੈਨਲ ਤੇ ਕਿਹਾ ਸੀ ਵੀ ਇਹ ਦੋ ਰਹਿ ਗਏ ਮੈਡਲ, ਪੰਜਾਬ ਦੇ ਦੋ ਮੈਡਲ ਰਹਿ ਗਏ, ਤੂਰ ਦਾ ਤੇ ਹਰਮਿਲਨ ਐਥਲੈਟਿਕ ਦਾ, ਜਿੱਥੇ ਅੱਠ ਅੱਠ ਨੌ ਨੌ ਦਸ ਦਸ ਮੈਡਲ ਸਾਡੇ ਹੁੰਦੇ ਸੀ, ਇਹ ਦੋ ਵੀ ਨਹੀਂ ਰਹਿਣੇ ਜੇ ਤੁਸੀਂ ਨਾ ਪ- ਵਧੀਆ ਤਰੀਕੇ ਨਾਲ ਇਹਨਾਂ ਨੂੰ ਹੈਂਡਲ ਕੀਤਾ। ਉਹੀ ਗੱਲ ਹੋਈ ਨਾ, ਆ ਹੁਣ ਜਿਹੜੀਆਂ ਸਾਡੀਆਂ ਇੰਡੋਰ ਏਸ਼ੀਅਨ ਗੇਮਾਂ ਹੋਈਆਂ, ਉਹ 'ਚ ਇੱਕ ਮੈਡਲ ਹੀ ਰਹਿ ਗਿਆ ਤੂਰ ਦਾ, ਹਰਮਿਲਨ ਦਾ ਚੰਡੀਗੜ੍ਹ ਵੱਲੋਂ ਹੋ ਗਿਆ। ਇਹ ਗਾਹਾਂ ਨੂੰ ਤੂਰ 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 ਤਾਂ ਚਲੋ ਇੱਕ ਰਹਿ ਗਿਆ, ਤੂਰ ਕਿੰਨੇ ਦਸ ਸਾਲ ਚੱਲੂਗਾ? ਪੰਜ ਸਾਲ ਹੋਰ ਦੋ ਏਸ਼ੀਅਨ ਗੇਮ ਖੇਡ ਜਾਏਗਾ। ਉਹ ਤੋਂ ਗਾਹਾਂ ਤੁਸੀਂ ਇਹ ਪਾਲਿਸੀ ਮੁਤਾਬਕ ਤਾਂ ਇੱਕ ਵੀ ਬੱਚਾ ਨਹੀਂ ਸਾਡਾ ਰਹਿਣਾ ਇੱਥੇ। ਇਹ ਪਾਲਿਸੀਆਂ ਚੇਂਜ ਕਰੋ ਔਰ ਸਾਰੇ ਬੱਚਿਆਂ ਨੂੰ ਇੱਕੋ ਜਿਹਾ ਮੌਕਾ ਦਿਓ। ਅਸੀਂ ਇਹ ਕਿਸੇ ਨਾਲ ਭੇਦਭਾਵ ਨਾ ਕਰੋ। ਸਪੋਰਟਸ ਦੇ ਵਿੱਚ ਕੋਈ ਪੋਲਿਟਿਕਸ ਨਹੀਂ ਹੋਣੀ ਚਾਹੀਦੀ। ਇਹ ਸਪੋਰਟਸ ਜਿਹੜੀ ਆ ਸਾਰੇ ਦੇਸ਼ ਦਾ ਦੇਸ਼ ਦਾ ਤਿਰੰਗਾ ਉੱਚਾ ਕਰਨ ਲਈ ਲੜਦੇ ਆ। ਉੱਥੇ ਜਦੋਂ ਦੇਸ਼ ਦਾ ਤਿਰੰਗਾ ਚੜ੍ਹਦਾ ਆ, ਉਹ ਐਸ ਉਹ ਸਾਰੇ ਦੇਸ਼ ਦਾ ਮਾਣ ਉੱਚਾ ਹੁੰਦਾ ਜਦੋਂ ਦੂਜੇ ਕੰਟਰੀ ਦੇ ਵਿੱਚ ਝੰਡਾ ਚੜ੍ਹਦਾ ਔਰ ਲੋਕਾਂ ਦੇ ਦਿਲਾਂ ਦੇ ਵਿੱਚ ਖੁਸ਼ੀ ਹੁੰਦੀ ਵੀ ਸਾਡਾ ਦੇਸ਼ ਜਿੱਤਿਆ।
ਅੱਛਾ, ਗੱਲਬਾਤ ਕੀਤੀ ਤੁਸੀਂ, ਕਿਉਂਕਿ ਜਦੋਂ ਹਰਮਿਲਨ ਬੈਂਸ ਜਿੱਤ ਕੇ ਆਉਂਦੇ ਨੇ ਤਾਂ ਪ੍ਰਸ਼ਾਸਨ ਵੱਲੋਂ ਉਚੇਚੇ ਤੌਰ ਤੇ ਉਹਨਾਂ ਦਾ ਸਨਮਾਨ ਸਮਾਗਮ ਰੱਖਿਆ ਜਾਂਦਾ ਹੈ। ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਵੀ ਉੱਥੇ ਪਹੁੰਚਦੇ ਨੇ, ਵੱਡੇ ਵੱਡੇ ਦਮਗੱਜੇ ਮਾਰੇ ਜਾਂਦੇ ਨੇ ਜੀ।
ਕਿਸੇ ਵੀ ਦੇਖੋ ਪਰਸਨਲੀ ਮਿਲਨ ਨੂੰ ਜਾਂ ਮਿਲਨ ਨਹੀਂ, ਮੈਂ ਕਹਿੰਦਾ ਬੱਤੀਆਂ ਬੰਦਿਆਂ ਨੂੰ ਜਿਨ੍ਹਾਂ ਨੇ ਮੈਡਲ ਸਾਡੇ ਆਏ ਆ, ਪਰਸਨਲ ਕਿਸੇ ਸਪੋਰਟਸ ਮਿਨਿਸਟਰ ਨੇ ਜਾਂ ਸੀ ਐਮ ਸਾਹਿਬ ਨੇ ਚਾਹ ਪਾਰਟੀ ਸੱਦ ਕੇ ਉਹਨਾਂ ਨੂੰ ਪੁੱਛਦੇ, ਤੁਹਾਡਾ ਬੱਚੇ ਉੱਥੇ ਕਿੱਦਾਂ ਤੁਸੀਂ ਮੈਡਲ ਜਿੱਤੇ, ਕੀ ਕੀਤੇ? ਇੱਕ ਥਾਪੀ ਹੁੰਦੀ ਆ। ਇਹ ਸੀ ਐਮ ਸਾਹਿਬ ਨੇ ਤਾਂ ਆਪਣੇ ਸਪੋਰਟ ਮਿਨਿਸਟਰ ਨੇ ਰੋਡ ਦੇ ਉੱਤੇ ਉਹਦਾ ਉੱਦਣ ਮਿਲ ਗਿਆ, ਬਸ ਰੋਡ ਦੇ ਉੱਤੇ welcome ਕੀਤਾ। ਉਸ ਤੋਂ ਬਾਅਦ ਸਾਨੂੰ ਦੱਸਣ ਮੀਤ ਹੇਅਰ ਜੀ, ਕਿੱਦਣ ਇਹਨਾਂ ਪਲੇਅਰਾਂ ਨੂੰ ਸੱਦ ਕੇ ਤੁਸੀਂ ਚਾਹ ਪਿਲਾਈ? ਦੇਖੋ ਕੀ ਹੁੰਦਾ ਸਪੋਰਟਸ, ਤੁਸੀਂ ਸਪੋਰਟਸਮੈਨਾਂ ਦੇ ਉੱਤੇ ਸਪੋਰਟਸ ਮਿਨਿਸਟਰ ਹੈ ਨਾ, ਜੇ ਤੁਹਾਡੇ ਪਲੇਅਰ ਹੀ ਨਹੀਂ ਤੁਹਾਡਾ ਤੁਹਾਡੇ ਰਹੇ ਤੇ ਤੁਸੀਂ ਕਿਹਦੀ ਸਪੋਰਟਸ ਮਿਨਿਸਟਰੀ ਕਰਨੀ ਆ? ਇਹ ਪਲੇਅਰਾਂ ਨਾਲ ਹੀ ਤੁਹਾਡੀ ਸਪੋਰਟਸ ਮਿਨਿਸਟਰੀ ਆ। ਤੁਸੀਂ ਪਲੇਅਰ ਆਪਣੇ ਨਾਲ ਤਾਂ ਰੱਖੋ, ਪਲੇਅਰਾਂ ਨੂੰ ਕਮ ਸੇ ਕਮ ਥਾਪੜਾ ਤਾਂ ਦਿਓ। ਸ ਤੁਸੀਂ ਹੁਸ਼ਿਆਰਪੁਰ ਆਏ ਸੀ ਐਮ ਸਾਹਿਬ, ਆ ਕੇ ਕਹਿੰਦੇ ਜੀ ਮੈਂ ਟਾਂਡੇ ਨੂੰ ਟਰੈਕ ਦਿੰਦਾ। ਟਾਂਡੇ ਦੇ ਕਿਹੜੇ ਬੱਚੇ ਨੇ ਮੈਡਲ ਜਿੱਤਿਆ ਸੀ ਜੀ? ਕੋਈ ਗੱਲ ਨਹੀਂ, ਟਾਂਡੇ ਨੂੰ ਵੀ ਦਿਓ, ਅਸੀਂ ਇਹ ਨਹੀਂ ਕਹਿੰਦਾ ਨਾ ਦਿਓ, ਟਾਂਡੇ ਨੂੰ ਵੀ ਦੇ ਦਿਓ, ਪਰ ਜਿੱਤਿਆ ਤਾਂ ਮਿਲਨ ਦਾ, ਮਿਲਨ ਦਾ ਤਾਂ ਮਾਣ ਵਧਾ ਜਾਂਦੇ ਆਗੇ ਵੀ ਮਿਲਨ ਨੇ ਮੰਗਿਆ ਸੀ ਜੀ, ਲਓ ਜੀ ਮਿਲਨ ਕਹਿੰਦੀ ਮਾਲਪੁਰ ਦੇ ਦਿਓ ਜਾਂ ਹੁਸ਼ਿਆਰਪੁਰ, ਮੈਂ ਹੁਸ਼ਿਆਰਪੁਰ ਵੀ ਦਿੰਦਾ ਜਾਂ ਮਾਲਪੁਰ ਦਿੰਦਾ। ਇਹ ਗੱਲਾਂ ਹਿੱਟ ਕਰਦੀਆਂ, ਪਲੇਅਰ ਦੀ ਬੇਇੱਜ਼ਤੀ ਕਰਦੇ ਆ। ਤੁਸੀਂ ਜਿੱਥੇ ਵੀ ਜਾਂਦੇ ਪਲੇਅਰ ਦੀ ਬੇਇੱਜ਼ਤੀ ਹੁੰਦੀ ਆ।
ਤੇ ਹੁਣ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਕੋਈ ਹੋਇਆ ਸਮਝੌਤਾ ਕਿ ਤੁਹਾਡੇ ਵੱਲੋਂ ਮੇਰੀ ਬੇਟੀ ਖੇਲੇਗੀ, ਅੱਗੇ ਜੇਕਰ ਕੋਈ ਉਹ ਮੈਡਲ ਜਿੱਤ ਕੇ ਆਉਂਦੀ ਹੈ ਤਾਂ ਤੁਸੀਂ ਉਹਨੂੰ ਕੋਈ ਅ, ਵੱਡੇ ਅਫਸਰ ਦਾ ਅਹੁਦਾ ਦੇਵੋਗੇ ਜੀ?
ਚੰਡੀਗੜ੍ਹ ਦੀ ਪਾਲਿਸੀ ਮੇਰੇ ਕੋਲ ਆ, ਚੰਡੀਗੜ੍ਹ ਦੀ ਪਾਲਿਸੀ ਹਰਿਆਣੇ ਦੀ ਪਾਲਿਸੀ ਦੇ ਇਕੁਅਲ ਆ, ਪੰਜਾਬ ਦੀ ਪਾਲਿਸੀ ਤੋਂ ਉੱਪਰ ਆ ਸਪੋਰਟਸ ਪਾਲਿਸੀ। ਮੈਂ ਤੁਹਾਨੂੰ ਦੋ ਹੀ ਕਾਪੀਆਂ ਦੇ ਦਿੰਦਾ ਹੁਣੇ, ਤੁਸੀਂ ਕਾਪੀਆਂ ਪਲੀਜ਼। ਇੱਦਾਂ ਨਹੀਂ ਮੈਂ ਇੱਦਾਂ ਨਹੀਂ ਕਹਿੰਦਾ ਪਿਆ ਵੀ ਗੱਪਾਂ ਮਾਰਦਾ, ਮੈਂ ਦੋਨੇ ਹੀ ਪ੍ਰੂਫ ਦਿੰਦਾ ਤੁਹਾਨੂੰ, ਤੱਥਾਂ ਦੇ ਆਧਾਰ 'ਤੇ ਬੋਲ ਰਿਹਾ।
ਤੱਥਾਂ ਦੇ ਆਧਾਰ 'ਤੇ।
ਮੇਰੇ ਕੋਲ ਚੰਡੀਗੜ੍ਹ ਦੀ ਪਾਲਿਸੀ ਵੀ ਆ, ਮੇਰੇ ਤੋਂ ਪੰਜਾਬ ਦੀ ਪਾਲਿਸੀ ਜਿਹੜੀ ਨਵੀਂ ਬਣਾਈ ਉਹ ਵੀ ਆ। ਤੁਸੀਂ ਦੋਨਾਂ ਨੂੰ ਕੰਪੇਅਰ ਕਰ ਲਿਓ ਵੀ ਕਿਹੜੀ ਬੈਟਰ ਆ। ਤਾਂ ਉਹ ਉਹ ਚੰਡੀਗੜ੍ਹ ਵਾਲਿਆਂ ਨੇ ਇਹਨਾਂ ਉਹਨਾਂ ਨੇ ਵੀ ਐਨ ਪਹਿਲਾਂ ਪੰਜਾਬ ਨੇ ਸਾਨੂੰ ਐਨ ਓ ਸੀ ਦਿੱਤੀ, ਅਸੀਂ ਉੱਦਾਂ ਨਹੀਂ ਗਏ ਹੈਗੇ। ਪੰਜਾਬ ਨੇ ਐਨ ਓ ਸੀ ਦੇ ਦਿੱਤੀ ਵੀ ਜਾਓ, ਤੁਹਾਡਾ ਨਹੀਂ ਇੱਥੇ। ਸਾਡੇ ਸੈਕਟਰੀ ਅਥਲੈਟਿਕ ਦੇ ਆ ਕਮਲਪ੍ਰੀਤ ਜੀ, ਡਿਸਕਸ ਥਰੋ ਤੇ ਇੰਟਰਨੈਸ਼ਨਲ ਆ, ਉਹਨਾਂ ਉਹਨਾਂ ਨੂੰ ਅਸੀਂ ਦੱਸਿਆ ਵੀ ਇੱਦਾਂ ਇੱਦਾਂ ਸਾਨੂੰ ਪੰਜਾਬ 'ਚ ਜੋਬ ਨਹੀਂ ਮਿਲੀ, ਸਾਨੂੰ ਤਾਂ ਚੰਡੀਗੜ੍ਹ ਹੀ ਮਿਲੀ ਆ, ਵੀ ਅਸੀਂ ਇੱਥੋਂ ਫਿਰ ਜਾਣਾ ਚਾਹੁੰਦੇ ਹਾਂ, ਉੱਥੋਂ ਦੌੜਾਂਗੇ। ਉਹਨਾਂ ਨੇ ਸਾਨੂੰ ਐਨ ਓ ਸੀ ਦੇ ਦਿੱਤੀ ਪੰਜਾਬ ਐਥਲੈਟਿਕ ਐਸੋਸੀਏਸ਼ਨ ਨੇ। ਫਿਰ ਸਾਨੂੰ ਚੰਡੀਗੜ੍ਹ ਨੇ ਦੇ ਦਿੱਤੀ ਵੀ ਤੁਸੀਂ ਸਾਡੇ ਕੋਲ ਤੁਹਾਡੀ ਜੋਬ ਇੱਥੇ ਆ, ਤੁਸੀਂ ਇੱਥੇ ਖੇਡ ਸਕਦੇ ਆ। ਫਿਰ ਅਸੀਂ ਦੋ ਐਨ ਓ ਸੀਆਂ ਦਿੱਲੀ ਲੈ ਕੇ ਗਏ ਆ ਆਲ ਇੰਡੀਆ ਐਥਲੈਟਿਕ ਫੈਡਰੇਸ਼ਨ ਕੋਲ। ਉਹਨਾਂ ਨੇ ਦੋਵਾਂ ਐਨ ਓ ਸੀ ਉੱਤੇ ਸਾਨੂੰ ਕਲੀਅਰੈਂਸ ਦੇ ਕੇ ਸਾਨੂੰ ਉੱਧਰੋਂ ਚੰਡੀਗੜ੍ਹ ਖੇਡਣ ਦੀ ਇਜਾਜ਼ਤ ਦਿੱਤੀ। ਫਿਰ ਅਸੀਂ ਚੰਡੀਗੜ੍ਹ ਵੱਲੋਂ ਖੇਡੇ ਹਾਂ। ਪੂਰੀ ਪ੍ਰਕਿਰਿਆ ਕਰਕੇ ਅਸੀਂ ਗਏ ਹਾਂ, ਇੱਦਾਂ ਨਹੀਂ ਗਏ ਹੈਗੇ। ਪਰ ਜਦੋਂ ਗਏ ਕਦੋਂ ਆ? ਜਦੋਂ ਗਿਆਰਾਂ ਨੂੰ ਨੌਕਰੀ ਦਿੱਤੀ, ਸਾਨੂੰ ਨਹੀਂ ਦਿੱਤੀ। ਅਸੀਂ ਉਸ ਤੋਂ ਬਾਅਦ ਇਹ ਪ੍ਰਕਿਰਿਆ ਸ਼ੁਰੂ ਕੀਤੀ ਆ ਵੀ ਸਾਨੂੰ ਇਹਨਾਂ ਨੇ ਨਹੀਂ ਦੇਣੀ, ਤੇ ਉਸ ਤੋਂ ਬਾਅਦ ਪਾਲਿਸੀ ਵੀ ਚੇਂਜ ਕਰਤੀ।
ਅੱਛਾ, ਆਪਣੇ ਬੇਟੇ ਨੂੰ ਵੀ ਤੁਸੀਂ ਇੱਥੇ ਰੇਂਜ ਤੇ ਪ੍ਰੈਕਟਿਸ ਕਰਵਾਉਂਦੇ ਹੋ, ਤੇ ਹੁਣ ਉਹਨੂੰ ਵੀ ਇੱਥੇ ਰੱਖੋਗੇ ਜਾਂ ਪੰਜਾਬ ਤੋਂ ਕਿਤੇ ਬਾਹਰ ਹੀ ਲਿਆਉਂਗੇ ਜੀ ਹੁਣ?
ਹਾਂਜੀ। ਇਹ ਨਾ ਦੇਖੋ ਪੰਜਾਬ ਦੀ <laughs> ਸਹੀ ਗੱਲ ਆ, ਤੁਸੀਂ ਤਾਂ ਬਹੁਤ ਲੰਬਾ ਮੈਂ ਕੀ ਮੇਰੇ ਕੋਈ ਵੀ ਤੁਸੀਂ ਇੱਦਾਂ ਕਰੋ, ਤੁਸੀਂ ਸਿਫਤ ਕੌਰ ਦੇ ਡੈਡੀ ਕਿਸੇ ਵੀ ਜਿਹੜੇ ਮੈਡਲ ਆਏ ਨਾ, ਕਿਸੇ ਬੱਚੇ ਨੂੰ ਪੁੱਛ ਲਓ ਵੀ ਤੂੰ ਪੰਜਾਬ ਰਹਿਣਾ ਚਾਹੁੰਦਾ? ਜੋ ਪਾਲਿਸੀ ਆ ਉਹ ਨਹੀਂ ਇਸ ਪੰਜਾਬ 'ਚ ਰਹੂਗਾ। ਮੈਂ ਅਗਲੇ ਭਵਿੱਖ ਦੀ ਗੱਲ ਕਰ ਰਿਹਾ। ਮੈਂ ਆਪਣੇ ਮੈਂ ਦੇਖੋ ਮੈਂ ਨੌਕਰੀ ਕਰ ਲਈ, ਮੇਰੇ ਬੱਚੇ ਨੂੰ ਨੌਕਰੀ ਮਿਲ ਗਈ, ਗਾਹਾਂ ਆਉਣ ਵਾਲੇ ਬੱਚਿਆਂ ਨੇ ਨਹੀਂ ਰਹਿਣਾ ਜੇ ਆਹ ਪਾਲਿਸੀ ਰਹੀ। ਇਹ ਪਾਲਿਸੀ ਬਹੁਤ ਗਲਤ ਆ, ਇਹਨੂੰ ਚੇਂਜ ਕੀਤਾ ਜਾਵੇ। ਕੋਚ ਜਿਹੜੇ ਆ, ਜਿਹੜਾ ਬੰਦਾ ਨੈਸ਼ਨਲ 'ਚੋਂ ਗੋਲਡ ਲੈ ਕੇ ਆਉਂਦਾ ਜਾਂ ਸਿਲਵਰ ਲੈ, ਉਹਨੂੰ ਕੋਚ ਲਾ ਦਿਓ। ਜਿਹੜਾ ਜਿਹੜਾ ਓਲੰਪਿਕ ਜਾਂ ਏਸ਼ੀਆ 'ਚੋਂ ਮੈਡਲ ਲੈ ਕੇ ਆਉਂਦਾ ਉਹਨੂੰ ਤਾਂ ਹਰਿਆਣਾ ਯੂਪੀ ਜੋ ਦਿੰਦਾ ਉਹੀ ਤੁਸੀਂ ਦਿਓਗੇ ਤਾਂ ਹੀ ਬੱਚਾ ਸਾਡਾ ਉਹਨਾਂ ਨਾਲ। ਅਸੀਂ ਜਾ ਕੇ ਸਾਡੇ ਬੱਚੇ ਜੋ ਆਲ ਇੰਡੀਆ ਕੈਂਪ ਦੇ ਵਿੱਚ ਇਕੱਠੇ ਹੁੰਦੇ ਆ ਨਾ, ਉੱਥੇ ਤੁਸੀਂ ਮਹਿਸੂਸ ਕਰੋ ਬਹੁਤ ਬੇਇੱਜ਼ਤੀ ਹੁੰਦੀ, ਬਹੁਤ ਦੂਜੇ ਸਟੇਟ ਦੇ ਬੱਚੇ ਸਾਡੇ ਬੱਚਿਆਂ ਨੂੰ ਬਹੁਤ ਟਿੱਚਰਾਂ ਕਰਦੇ ਆ।
ਟੀਚਰਾਂ ਕਰਦੇ ਨੇ।
ਇਹ ਤੁਸੀਂ ਜੇ ਤੁਹਾਡੇ ਬੱਚੇ ਉੱਥੇ ਪਹੁੰਚੂਗੇ ਤਾਂ ਤੁਹਾਨੂੰ ਪਤਾ ਲੱਗੂਗਾ, ਸਾਡੇ ਬੱਚੇ ਉੱਥੇ ਹੈਗੇ ਆ ਤਾਂ ਸਾਨੂੰ ਪਤਾ ਲੱਗ। ਮੈਂ ਸੱਤ ਸੱਤ ਦਿਨ ਮੈਂ ਬੇਟੀ ਬੇਟੀ ਕੋਲ ਰਹਿ ਕੇ ਆਇਆ, ਉਹ ਡੇਲੀ ਉੱਥੇ ਆਹੀ ਚਰਚਾ ਹੁੰਦੀ ਸੀ। ਉਹ ਉਹਦਾ ਧਿਆਨ ਹੀ ਨਹੀਂ, ਉਹ ਕਹਿੰਦੀ ਮੈਂ ਓਲੰਪਿਕ ਦੀ ਤਿਆਰੀ ਕਰਾਂ ਕਿ ਇਹਨਾਂ ਦੀ ਗੱਲਾਂ ਸੁਣਾਂ। ਤੁਸੀਂ ਸਾਡੇ ਬੱਚਿਆਂ ਦਾ ਮਾਈਂਡ ਅਪ ਕਿਉਂ ਨਹੀਂ ਕਰਦੇ? ਇੱਕ ਥਾਪੜਾ ਹੁੰਦਾ, ਤੁਸੀਂ ਥਾਪੜਾ ਜਿੱਦਾਂ ਉਹ ਦਿੰਦੇ ਆ, ਸੀ ਐਮ ਦਿੰਦੇ ਆ। ਜੋਗੀ ਨੇ ਜਿਹੜਾ ਡੀ ਐਸ ਪੀ ਪਰ ਲਿਆ ਕੁੜੀ ਪੰਜ ਕਿਲੋਮੀਟਰ ਦੇ ਵਿੱਚ ਜਿਹਨੇ ਗੋਲਡ ਲਿਆ ਹੈਂ, ਉਹ ਕੁੜੀ ਨੇ ਕਿਹਾ ਵੀ ਉੱਥੇ ਮੀਡੀਆ ਨੇ ਪੁੱਛਿਆ ਵੀ ਤੂੰ ਤੇਰੇ 'ਚ ਕੀ ਆ ਗਿਆ, ਤੂੰ ਲਾਸਟ ਦੇ ਵਿੱਚ ਜਿਹੜਾ ਇੰਨਾ ਫਾਸਟ ਗੋਲਡ ਲੈ ਲਿਆ? ਕਹਿੰਦੀ ਮੈਂ ਡੀ ਐਸ ਪੀ ਬਣਨਾ ਸੀ। ਉਹ ਜੋਗੀ ਨੇ ਉਹ ਵਾਈਟ ਸੁਣ ਲਈ, ਜੋਗੀ ਨੇ ਉਹਦੇ ਉੱਥੇ ਬੈਠਿਆ, ਕੁੜੀ ਅਜੇ ਚਾਈਨਾ ਤੋਂ ਆਈ ਵੀ ਨਹੀਂ, ਉਹ ਕਹਿੰਦਾ ਆਉਂਦੀ ਨੂੰ ਡੀ ਐਸ ਪੀ ਬਣਾ ਦਿਓ।
ਅੱਛਾ।
ਇਹ ਇਹ ਹੁੰਦੇ ਆ ਸੀ ਐਮ।
ਜਿਹੜੇ ਕਿ ਆਪਣੇ ਪਲੇਅਰਾਂ ਲਈ ਲੜਦੇ ਆ ਤੇ ਉਹਨਾਂ ਦੀ ਗੱਲਾਂ ਸੁਣਦੇ ਆ। ਸਾਡੇ ਸੀਐਮ ਤਾਂ ਸਾਡੀ ਗੱਲ ਹੀ ਨਹੀਂ ਸੁਣ ਰਿਹਾ। ਕਹਿ ਰਿਹਾ ਮੈਂ ਪਾਲਿਸੀ ਸਾਰਿਆਂ ਨਾਲੋਂ ਵਧੀਆ ਬਣਾਤੀ। ਸਾਡੇ ਨਾਲ ਬੈਠ ਕੇ ਸਾਡੇ ਪਲੇਅਰ ਪੰਜ ਬਿਠਾਲ ਕੇ ਸਾਡੇ ਨਾਲ ਗੱਲ ਕਰਨ ਵੀ ਹਾਂ ਵਧੀਆ, ਤਾਂ ਅਸੀਂ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਆ। ਇੱਦਾਂ ਨਹੀਂ ਹੁੰਦਾ ਗੱਲਾਂ ਨਾਲ ਤੁਸੀਂ ਸਾਡੀ ਵਧੀਆ ਆ, ਤੁਸੀਂ ਉਹਦੇ ਰੱਖੋ ਨਾ, ਪ੍ਰਤੱਖ ਵੀ ਰੱਖੋ ਨਾ ਵੀ ਹਰਿਆਣੇ ਨਾਲ ਅਸੀਂ ਆਹ ਵੱਧ ਦੇ ਦਿੱਤਾ, ਯੂਪੀ ਨਾਲ ਅਸੀਂ ਆਹ ਵੱਧ ਦੇ ਦਿੱਤਾ, ਸਾਡੀ ਉਹਨਾਂ ਵਧੀਆ ਹੋ ਗਏ। ਇੱਦਾਂ ਥੋੜ੍ਹੀ ਬਣਾਓ ਤੁਸੀਂ ਮਾੜੀ ਕਹੀ ਜਾਓ ਸਾਡੀ ਵਧੀਆ ਆ। ਇਹ ਲੋਕਾਂ ਨੂੰ ਭੁਲੇਖੇ 'ਚ ਨਾ ਰੱਖੋ। ਜੋ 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 ਸਪੋਰਟਸਮੈਨ ਆ ਜਾਂ ਪਲੇਅਰ ਆ ਉਹ ਸਮਝਦਾ, ਨੋਰਮਲ ਬੰਦੇ ਨੂੰ ਹੁੰਦਾ ਵੀ ਪਤਾ ਨਹੀਂ ਹਾਂ ਬਹੁਤ ਵਧੀਆ ਕਰਤੀ, ਲੇਕਿਨ ਜਿਹੜਾ ਕਰ ਰਿਹਾ ਉਹਨੂੰ ਪਤਾ ਹੁੰਦਾ ਇਹ ਕੀ ਚੀਜ਼ ਆ।
ਜੀ। ਸੋ ਇਹ ਸਨ ਹਰਮਿਲਨ ਬੈਂਸ ਦੇ ਫਾਦਰ ਅਮਨਦੀਪ ਸਿੰਘ ਬੈਂਸ, ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਉਹਨਾਂ ਦੀਆਂ ਗੱਲਾਂ ਤੋਂ ਸਹਿਜੇ ਅੰਦਾਜ਼ਾ ਲਗਾਇਆ ਸਕ- ਜਾ ਸਕਦਾ ਹੈ ਕਿ ਪੰਜਾਬ ਸਰਕਾਰ ਪ੍ਰਤੀ ਉਹਨਾਂ ਦੇ ਮਨਾਂ ਦੇ ਵਿੱਚ ਕਿਸ ਕਦਰ ਹੈ ਜਿਹੜਾ ਉਹ ਰੋਸ ਪਾਇਆ ਜਾ ਰਿਹਾ ਹੈ। ਤੇ ਸਿੱਧੇ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਨਾ ਤਾਂ ਮੁੱਖ ਮੰਤਰੀ ਵੱਲੋਂ ਉਹਨਾਂ ਤੱਕ ਪਹੁੰਚ ਕੀਤੀ ਗਈ ਹੈ ਤੇ ਨੌਕਰੀਆਂ ਦੇਣ ਦੇ ਵਿੱਚ ਬੱਚਿਆਂ ਨੂੰ ਜਿਹੜਾ ਉਹ ਭੇਦਭਾਵ ਕੀਤਾ ਗਿਆ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।